ਜਾਰੀ ਹੁੰਦੀ ਆ, ਉਹਦੇ ਵਿੱਚ ਬੱਚਿਆਂ ਨੇ ਜਿੰਨੀ ਮਿਹਨਤ ਕੀਤੀ ਆ ਤੇ ਉਹਦਾ ਜਿਹੜਾ ਮਿਹਨਤ ਦਾ ਜੋ ਫਲ ਮਿਲਣਾ ਆ, ਉਹਦੇ ਸੰਬੰਧ ਦੇ ਵਿੱਚ ਅੱਜ ਸਕੂਲ ਦੇ ਵਿੱਚ ਆਪਾਂ ਸਾਰੇ ਇਕੱਠੇ ਹੋਏ ਆ। ਤੇ ਮੈਂ ਸਾਡੇ ਸਕੂਲ ਦੇ ਵਿਹੜੇ ਵਿੱਚ ਆਉਣ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿੰਗਾਰਾ ਸਿੰਘ ਬਸਰਾ ਜੀ, ਨਾਲ ਮੈਡਮ ਮਿਸਿਸ ਸ਼ਿੰਗਾਰਾ ਜੀ, ਗਿਰਧਾਰੀ ਲਾਲ ਜੀ, ਮਨਵੀਰ ਸਿੰਘ ਜੀ, ਜਸਵੰਤ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਜੀਵਨ ਸਿੰਘ ਜੀ, ਸੋਹਣ ਲਾਲ ਜੀ, ਤੀਰਥ ਰਾਮ ਜੀ ਤੇ ਸਾਡੇ ਕਮੇਟੀ ਮੈਂਬਰਸ, ਬੱਚਿਆਂ ਦੇ ਮਾਤਾ ਪਿਤਾ ਤੇ ਆਏ ਹੋਏ ਸਾਰੇ ਸੱਜਣਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਸਾਡੇ ਕੋਲ ਸਕੂਲ ਤੇ ਪਹੁੰਚੇ ਆ, ਕਿਉਂਕਿ ਤੁਹਾਡੇ ਸਾਥ ਤੇ ਸਹਿਯੋਗ ਦੇ ਨਾਲ ਹੀ ਆਪਾਂ ਸਕੂਲ ਨੂੰ ਇੰਨਾ ਵਧੀਆ ਬਣਾਇਆ ਆ, ਸਕੂਲ ਬਿਹਤਰ ਬਣਿਆ ਆ ਤੇ ਸਾਰੇ ਜਿਹੜੇ ਕਾਰਜ ਆਪਣੇ ਸਕੂਲ ਦੇ ਉਹ ਪੂਰੇ ਹੁੰਦੇ ਆ। ਤੇ ਬੱਚੇ ਵੀ ਬਹੁਤ ਅੱਜ ਖੁਸ਼ ਆ, ਕਿਉਂਕਿ ਬੱਚਿਆਂ ਨੂੰ ਵੀ ਪੂਰੇ ਸਾਲ ਦੀ ਮਿਹਨਤ ਹੁੰਦੀ ਆ ਤੇ ਅੱਜ ਦਾ ਦਿਨ ਉਹ ਬੱਚੇ ਵੀ ਉਡੀਕਦੇ ਆ ਕਿ ਅਸੀਂ ਜੋ ਮਿਹਨਤ ਕੀਤੀ ਆ, ਸਾਨੂੰ ਉਸ ਮਿਹਨਤ ਦਾ ਕੀ ਜਿਹੜਾ ਫਲ ਆ ਉਹ ਮਿਲਣਾ ਆ। ਤੇ ਪਹਿਲਾਂ ਤਾਂ ਸਾਰੇ ਬੱਚੇ ਆਪਣੇ ਲਈ ਤੇ ਸਾਰੇ ਆਏ ਹੋਏ ਸੱਜਣ ਇੱਕ ਵਾਰੀ ਬੱਚਿਆਂ ਲਈ ਕਲੈਪਿੰਗ ਕਰ ਦਿਓ ਕਿ ਬੱਚਿਆਂ ਨੇ ਬਹੁਤ ਹੀ ਮਿਹਨਤ ਕੀਤੀ ਹੈ। ਚੇਂਜ ਹੋ ਜਾਣੀ ਆ। ਜਿਹੜੀ ਪੰਜਵੀਂ ਕਲਾਸ ਦੇ ਬੱਚੇ ਆ ਸਾਡੇ ਕੋਲ ਚਲੇ ਜਾਣੇ ਆ, ਉਹਨਾਂ ਨੇ ਹੋਰ ਸਕੂਲਾਂ ਵਿੱਚ ਜਾ ਕੇ ਦਾਖਲਾ ਲੈਣਾ ਆ, ਤੇ ਜਿਹੜੇ ਨਵੇਂ ਬੱਚੇ ਆ, ਛੋਟੇ ਬੱਚੇ ਆ, ਸਾਡੇ ਕੋਲ ਹੋਰ ਆ ਜਾਣੇ ਆ। ਤੇ ਚਲੋ ਇਸ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਹਿਣਾ ਆ। ਬਾਕੀ ਅਸੀਂ ਬਹੁਤ ਧੰਨਵਾਦੀ ਹਾਂ ਪਿੰਡ ਵਾਸੀਆਂ ਦੇ, ਸਾਡੇ ਜਿੰਨੇ ਵੀ ਦਾਨੀ ਸੱਜਣ ਹੈਗੇ ਆ, ਸਾਡੇ ਕਮੇਟੀ ਮੈਂਬਰਸ ਹੈਗੇ ਆ, ਪੇਰੈਂਟਸ ਹੈਗੇ ਆ, ਕਿਉਂਕਿ ਆਪਣਾ ਉਹ ਵਧੀਆ ਬਣ ਰਿਹਾ ਆ। ਤੇ ਇੱਕ ਜੋ ਵੀ ਆਪਾਂ ਸਕੂਲ ਦੇ ਵਿੱਚ ਕਾਰਜ ਕਰਦੇ ਆ, ਕੰਮ ਕਰਦੇ ਆ, ਸਾਡੇ ਐਲਡਰ ਸਾਥੀ ਕਰਦੇ ਆ, ਉਹ ਤਾਂ ਆਪਾਂ ਕਰਦੇ ਆ। ਨਾਲ ਨਾਲ ਇੱਕ ਸਾਰਿਆਂ ਨੂੰ ਮੈਨੂੰ ਦੱਸ ਕੇ ਬਹੁਤ ਖੁਸ਼ੀ ਹੁੰਦੀ ਆ ਕਿ ਇੱਕ ਆਈ ਸੀ ਆਈ ਸੀ ਆਈ ਬੈਂਕ ਦੇ ਵੱਲੋਂ ਇੱਕ ਫਾਊਂਡੇਸ਼ਨ ਹੈ, ਉਹਨਾਂ ਦੇ ਵੱਲੋਂ ਕੁਝ ਸਕੂਲ ਸਿਲੈਕਟ ਕੀਤੇ ਜਾਂਦੇ ਆ। ਪਹਿਲਾਂ ਸਕੂਲ ਵਿਜ਼ਿਟ ਕਰਦੇ ਆ ਉਹ, ਫਿਰ ਉਹ ਸਕੂਲ ਸਿਲੈਕਟ ਕਰਦੇ ਆ। ਤੇ ਉਸ ਫਾਊਂਡੇਸ਼ਨ ਦੇ ਵੱਲੋਂ ਆਪਣੇ ਸਕੂਲ ਵਿੱਚ ਵੀ ਵਿਜ਼ਿਟ ਕੀਤੀ ਗਈ ਸੀਗੀ ਤੇ ਉਹਨਾਂ ਨੇ ਸਕੂਲ ਆਪਣਾ ਸਿਲੈਕਟ ਕੀਤਾ ਆ। ਉਹਦੇ ਤਹਿਤ ਹੀ ਉਹਨਾਂ ਨੇ ਸਕੂਲ ਦੇ ਵਿੱਚ ਬੋਰਡ ਲੱਗਾ ਆ, ਆਪਣੇ ਸਕੂਲ ਦੇ ਵਿੱਚ ਘੱਟੋ ਘੱਟ ਤਿੰਨ ਜਾਂ ਚਾਰ ਲੱਖ ਦੀ ਲਾਗਤ ਨਾਲ ਸੋਲਰ ਸਿਸਟਮ ਲੱਗਦਾ ਆ ਤੇ ਆਪਣੇ ਸਕੂਲ ਨੂੰ ਇਸ ਫਾਊਂਡੇਸ਼ਨ ਵੱਲੋਂ ਸੋਲਰ ਸਿਸਟਮ ਲਵਾਇਆ ਗਿਆ ਆ। ਤੇ ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹੈਗੇ ਆ, ਕਿਉਂਕਿ ਹੁਣ ਜਿੰਨੀ ਵੀ ਬਿਜਲੀ ਸਕੂਲ ਦੇ ਵਿੱਚ ਯੂਜ਼ ਹੁੰਦੀ ਹੈਗੀ ਆ, ਉਹ ਸਾਰਾ ਸੋਲਰ ਸਿਸਟਮ ਤੇ ਯੂਜ਼ ਹੁੰਦੀ ਹੈਗੀ ਆ। ਗਰਮੀਆਂ ਵਿੱਚ ਤਾਂ ਵੈਸੇ ਹੀ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਧੁੱਪ ਆਪਣੇ ਵੈਸੇ ਸੋਹਣੀ ਹੁੰਦੀ ਆ, ਅੱਜ ਵੀ ਸਾਰੇ ਧੁੱਪੇ ਬੈਠੇ ਆ।
ਤੇ ਹੁਣ ਸਾਰਾ ਹੁਣ ਸਿਸਟਮ ਜਿਹੜਾ ਹੈਗਾ ਹੈ ਬਿਜਲੀ ਦਾ ਹੈਗਾ ਸਾਰਾ, ਕਿਉਂਕਿ ਬਿੱਲ ਬਹੁਤ ਜਮ੍ਹਾਂ ਹੋ ਜਾਂਦਾ ਸੀ, ਸਰਕਾਰ ਵੱਲੋਂ ਸਮੇਂ ਸਮੇਂ ਤੇ ਨਹੀਂ ਪੇ ਕੀਤਾ ਜਾਂਦਾ ਸੀਗਾ, ਤੇ ਉਹ ਸਾਰਾ ਸਿਸਟਮ ਬੱਚਿਆਂ ਨੂੰ ਹੁਣ ਮਤਲਬ ਇਹ ਪ੍ਰੋਬਲਮ ਨਹੀਂ ਆਊਗੀ ਕਿ ਵੀ ਗਰਮੀਆਂ ਵਿੱਚ ਲਾਈਟ ਬਹੁਤ ਜਾਂਦੀ ਆ, ਲਾਈਟ ਜਾਣ ਨਾਲ ਕਈ ਵਾਰ ਅਸੀਂ ਇਨਵਰਟਰ ਰੱਖੇ ਹੋਏ ਸੀਗੇ, ਪਰ ਫਿਰ ਵੀ ਹੁਣ ਸਾਨੂੰ ਗਰਮੀਆਂ ਵਿੱਚ ਇਹ ਕੋਈ ਪ੍ਰੋਬਲਮ ਨਹੀਂ ਆਉਣੀ, ਚਾਹੇ ਲਾਈਟ ਥੋੜ੍ਹੇ ਦਿਨ ਵੀ ਨਹੀਂ ਆਉਂਦੀ। ਸਾਡਾ ਸਾਰਾ ਸਕੂਲ ਦੇ ਵਿੱਚ ਜੋ ਬੱਚਿਆਂ ਦੇ ਪੱਖੇ ਚੱਲਦੇ ਰਹਿਣੇ ਆ ਤੇ ਉਹ ਨਹੀਂ ਬੰਦ ਹੋਣਗੇ, ਲਾਈਟਾਂ ਵੀ ਚੱਲਦੀਆਂ ਰਹਿਣਗੀਆਂ। ਜੋ ਕਿਉਂਕਿ ਆਪਣਾ ਜੋ ਸਕੂਲ ਦੇ ਵਿੱਚ ਸਿਸਟਮ ਹੈਗਾ, ਲਗਭਗ ਹਰੇਕ ਕਲਾਸ ਦੇ ਵਿੱਚ ਪ੍ਰੋਜੈਕਟਰ ਐਲ ਈ ਡੀ ਲੱਗੇ ਨਾ ਤੇ ਪੜ੍ਹਾਈ ਵੀ ਉਹਨਾਂ ਤੇ ਹੁੰਦੀ ਆ। ਫਿਰ ਜਦੋਂ ਲਾਈਟ ਜਾਂਦੀ, ਉਹ ਬੰਦ ਹੋਇਆ, ਉਹਨਾਂ ਨੇ ਕਾਫੀ ਮਤਲਬ ਸਾਰਾ ਸਕੂਲ ਘੁੰਮ ਕੇ ਦੇਖਿਆ ਤੇ ਕੀਤੀ। ਉਹ ਮੇਰੇ ਖਿਆਲ 'ਚ ਆਪਣੇ ਗੁਰਾਇਆ ਏਰੀਏ ਦੇ ਵਿੱਚ ਸਿਰਫ ਦਸ ਸਕੂਲਾਂ ਦੇ ਵਿੱਚ ਲਾਇਆ ਆ, ਜ਼ਿਆਦਾਤਰ ਜਿਹੜੇ ਵੱਡੇ ਸਕੂਲ ਉੱਥੇ ਲਾਇਆ ਆ। ਉਹ ਕਹਿੰਦੇ ਸੀ ਕਿ ਪ੍ਰਾਇਮਰੀ ਸਕੂਲ ਦੇ ਵਿੱਚ ਇੰਨੀ ਵਧੀਆ ਬਿਲਡਿੰਗ ਤੇ ਜਿਹੜਾ ਸਟਰਕਚਰ ਸੀਗਾ, ਉਹ ਕਹਿੰਦੇ ਅਸੀਂ ਨਹੀਂ ਦੇਖਿਆ। ਇਸ ਲਈ ਸਾਰੇ ਸਾਡੇ ਜਿਹੜੇ ਐਨ ਆਰ I ਸਾਥੀ ਆ, ਸਾਡੇ ਪੇਰੈਂਟਸ ਆ, ਬੱਚੇ ਆ, ਉਹ ਸਾਰੇ ਵਧਾਈ ਦੇ ਪਾਤਰ ਆ ਤੇ ਇੱਕ ਵਾਰੀ ਸਾਰੇ ਇਹਨਾਂ ਦੇ ਲਈ ਵੀ ਜ਼ੋਰਦਾਰ ਤਾੜੀ ਜ਼ਰੂਰ ਹੋ ਜਾਵੇ। ਚੁੱਕਾ ਆ ਜਿਹੜੇ ਛੋਟੇ ਬੱਚੇ ਆ, ਤਿੰਨ ਸਾਲ ਦੇ ਹੋ ਗਏ ਆ ਜਾਂ ਕੁਝ ਬੱਚੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਦੇ ਆ, ਉਹ ਪੇਰੈਂਟਸ ਇੱਥੇ ਲਗਾਉਣਾ ਚਾਹੁੰਦੇ ਆ। ਵੈਸੇ ਸਾਡੇ ਜਿਹੜੇ ਟੀਚਰ ਹੈਗੇ ਆ, ਉਹ ਕਾਫੀ ਪੇਰੈਂਟਸ ਨਾਲ ਗੱਲ ਕਰਕੇ ਵੀ ਆਏ ਹੈਗੇ ਆ ਨਵਿਆਂ ਦੇ ਨਾਲ, ਤੇ ਕਾਫੀ ਪੇਰੈਂਟਸ ਇੱਥੇ ਬੱਚੇ ਲਗਾਉਣ ਲਈ ਤਿਆਰ ਵੀ ਹੈਗੇ ਆ। ਤੇ ਤੁਹਾਨੂੰ ਵੀ ਇੱਕ ਜ਼ਰੂਰ ਰਿਕੁਐਸਟ ਹੈਗੀ ਆ ਵੀ ਜੇ ਤੁਹਾਡੇ ਨੇੜੇ, ਤੁਹਾਡੇ ਘਰ ਦੇ ਆਂਢ ਗੁਆਂਢ ਵਿੱਚ ਜਾਂ ਤੁਹਾਡੇ ਫੈਮਿਲੀ ਮੈਂਬਰ ਦੇ ਜਿਹੜੇ ਹੋਰ ਭਰਾ ਆ, ਉਹਨਾਂ ਦੇ ਕਿਸੇ ਦੇ ਬੱਚੇ ਲੱਗਣ ਵਾਲੇ ਹੈਗੇ ਆ, ਉਹਨਾਂ ਨੂੰ ਵੀ ਜ਼ਰੂਰ ਗਾਈਡ ਕਰੋ ਤਾਂ ਕਿ ਉਹ ਸਕੂਲੇ ਆਪਣੇ ਬੱਚੇ ਦਾਖਲ ਕਰਵਾਉਣ ਤੇ ਆਪਣੀ ਪਹਿਲੀ ਅਪ੍ਰੈਲ ਤੋਂ ਜਿਹੜੀ ਕਲਾਸ ਹੈਗੀ ਆ ਬੱਚਿਆਂ ਦੀ, ਉਹ ਸਟਾਰਟ ਹੋ ਸਕੇ। ਤੇ।